renuault kiger ਆਈ ਸੀ ਆਪਣੇ ਕੋਲੇ ਅਹਿਮਦਗੜ੍ਹ ਤੋਂ। ਇਹਦੀ ਵੀ ਗਰਾਰੀ ਸੀ, ਇਹ ਵੀ ਇੱਕ ਚੈਲੰਜ ਸੀ। ਕਹਿੰਦੇ ਡਿੱਗੀ ਨਵੀਂ ਪੈਣੀ ਆ। ਬੜੇ ਡੈਂਟਰ ਪੇਂਟਰਾਂ ਨੂੰ ਦਿਖਾਈ ਜਿਨ੍ਹਾਂ ਨੇ, ਕਹਿੰਦੇ ਡਿੱਗੀ ਨਵੀਂ ਪੈਣੀ ਆ। ਅਸੀਂ ਕਿਹਾ ਜੀ ਅਸੀਂ ਰਿਪੇਅਰ ਕਰਾਂਗੇ, ਟਾਈਮ ਦੇ ਦਿਓ ਸਾਨੂੰ। ਟਾਕੀ ਦੀ ਟੱਚਿੰਗ ਕਰਨੀ ਆ, ਆਹ ਬੋਨਟ ਦੀ ਕਰਨੀ ਆ, ਫਰੰਟ ਬੰਪਰ ਦੀਆਂ ਦੋਨੋਂ ਸਾਈਡਾਂ ਦੀ ਕਰਨੀ ਆ, ਟਾਈਮ ਦੇ ਦਿਓ। ਇੱਕ ਮਰੇ ਬੰਦੇ 'ਚ ਜਾਨ ਨਹੀਂ ਪੈਂਦੀ, ਪਰ ਜਿਹੜਾ ਲੋਹਾ ਇਹਨੂੰ ਤਾਂ ਅਸੀਂ ਸਿੱਧਾ ਕਰ ਹੀ ਲੈਣਾ। ਹਾਂ, ਆਹ ਚੈੱਕ ਕਰ ਲਿਓ ਤੁਸੀਂ, ਡਿੱਗੀ ਦੀ ਡੈਂਟਿੰਗ ਕੀਤੀ ਆ। ਦੋ ਤਿੰਨ ਦਿਨ ਲੱਗ ਗਏ ਸੀ, ਅੰਦਰੋਂ ਬਾਹਰੋਂ ਐ ਪੂਰੀਆਂ ਸ਼ੇਪਾਂ ਤਿਆਰ ਕਰ ਲਈਆਂ ਜਿੱਦਾਂ ਹੈਗੀਆਂ ਸੀ। ਹਾਂਜੀ, ਚੱਕੋ, ਪੇਂਟ ਵੀ ਕਰ ਲਈ, ਉਹੀ ਡਿੱਗੀ ਆ ਇਹ। ਅਹਿਮਦਗੜ੍ਹ ਸਾਈਡ ਜਿਹੜੇ ਵੀ ਇਹਨਾਂ ਦੇ ਡੈਂਟਰ ਪੇਂਟਰਾਂ ਨਾਲ ਸੰਪਰਕ ਕੀਤਾ ਸੀ, ਕਹਿੰਦੇ ਜੀ ਡਿੱਗੀ ਨਵੀਂ ਪਊ, ਜਿੱਥੇ ਮਰਜ਼ੀ ਭੱਜ ਲਿਓ। ਪਰ ਬੀ ਐਸ ਮੋਟਰ ਦਾ ਇਹਨਾਂ ਨੇ ਮੂੰਹ ਹੀ ਨਹੀਂ ਦੇਖਿਆ ਸੀ। ਇੱਧਰ ਨੂੰ ਕਰਾਤਾ ਕਿਸੇ ਨੇ ਰੈਫਰੈਂਸ ਦੇ ਕੇ, ਬਾ ਮੂੰਹ ਇੱਧਰ ਨੂੰ ਕਰਾਇਆ ਨਹੀਂ ਅਤੇ ਕੰਮ ਹੋਇਆ ਨਹੀਂ। ਐ ਸਿਰਾ ਹੋ ਗਿਆ ਪੂਰਾ। ਬੰਪਰ ਦੀਆਂ ਦੋਨੋਂ ਸਾਈਡਾਂ ਦੀ ਟੱਚਿੰਗ, ਬੋਨਟ ਐ ਸ਼ੋਰੂਮ ਕੰਡੀਸ਼ਨ ਬਣਾਤੀ। ਜਿਹੜੀ ਮਰਜ਼ੀ ਕਾਰ ਆ, ਜਿਹੜਾ ਮਰਜ਼ੀ ਕਲਰ ਆ, ਤੁਹਾਨੂੰ ਪੂਰੀ ਜ਼ੀਰੋ ਜ਼ੀਰੋ ਕਲਰ ਮੈਚਿੰਗ 'ਤੇ ਬਹੁਤ ਸੋਹਣਾ ਕੰਮ ਕਰਕੇ ਦੇਣਾ। ਆਹ ਕਰ ਲਓ ਚੈੱਕ, ਕੋਈ ਫਰਕ ਹੀ ਨਹੀਂ ਯਾਰ। ਮੈਂ ਕਹਿਣਾ ਬਰਾਬਰ ਖੜ੍ਹਾ ਦਿਓ ਕਿੰਗਰ ਇਹਦੇ ਨਵੀਂ, ਕੋਈ ਡਿੱਗੀ 'ਚ ਅੰਤਰ ਲੱਭ ਕੇ ਦਿਖਾ ਦਿਓ। ਹਾਂ, ਪਰ ਚੱਲਣਾ ਸਾਡੇ ਮੁਤਾਬਕ ਪੈਣਾ, ਮਨ ਮਰਜ਼ੀ ਤੁਹਾਡੀ ਕੋਈ ਨਹੀਂ ਚੱਲਣੀ। ਜਿੰਨਾ ਟਾਈਮ ਲੱਗਣਾ ਉਨਾ ਟਾਈਮ ਲੱਗਣਾ, ਅਤੇ ਜਿਹੜਾ ਖਰਚਾ ਪਾਣੀ ਹੋਣਾ ਉਹ ਤਾਂ ਮਿੱਤਰੋ ਹੋਣਾ ਹੀ ਹੋਣਾ ਨਾ। ਹਾਂ, ਐ ਵੀ ਕੰਮ ਵੀ ਸਿਰਾ ਹੀ ਮਿਲਣਾ ਤੁਹਾਨੂੰ, ਝਾਕਣ ਦੀ ਲੋੜ ਨਹੀਂ ਮੁੜ ਕੇ, ਜਿੱਥੇ ਮਰਜ਼ੀ ਚੈੱਕ ਕਰਾਈ ਜਾਇਓ। ਭੰਗੜੇ ਪਾਉਂਦੇ ਗਏ ਨੇ, ਕਹਿੰਦੇ ਸਵਾਦ ਹੀ ਆ ਗਿਆ ਕੰਮ ਕਰਾਉਣ ਦਾ। ਜਾ ਕੇ ਦਿਖਾਵਾਂਗੇ ਕਿਹੜੇ ਡੈਂਟਰ ਪੇਂਟਰ ਕਹਿੰਦੇ ਸੀ ਨਵੀਂ ਪਊ।